ਬਨਾਣਕ ਦੇ ਵਿੱਚ ਜਿਹੜਾ ਅਸੀਂ ਹੜ ਆਇਆ ਉੱਥੇ ਜਹਾਜ਼ ਸਟੈਂਡ ਕਰਕੇ ਰੈਸਕਿਊ ਕਰ ਰਿਹਾ ਤੁਸੀਂ ਦੇਖ ਸਕਦੇ ਹੋ ਪਰ ਇਹਦੇ ਵਿੱਚ ਜਿਹੜਾ ਆਰਮੀ ਦੀ ਹਿਸ ਹੈ ਨਾ ਭਾਰਤੀ ਬਜੂ ਸੈਨਾ ਦਾ ਬਹੁਤ بڑا ਰੋਲ ਕੀਆ ਬਾਤ ਕੀਆ ਬਾਤ ਇਹ ਦੇਖ ਸਕਦੇ ਹੋ ਜੇ ਰੈਸਕਿਊ ਫੈਕਸ਼ਨ ਜਿਹੜਾ ਉਹ ਬਨਾਣਕ ਮੰਡੀ ਦਾ ਨਾਮ ਹੈ ਇਹਦੇ ਵਿੱਚ ਜਿਹੜਾ ਅਸੀਂ ਆ ਰਿਹਾ ਗਿਆ ਤੇ ਅੱਜ ਪਹਿਲੀ ਵਾਰ ਕਾਫੀ ক্লোਜ਼ ਦਾ ਐਕਸਪੀਰੀਅੰਸ ਦੇਖਣ ਨੂੰ ਮਿਲਿਆ ਦਾਣਾ ਮੰਡੀ ਦੇ ਪਪਾ ਨਾਨਕ ਦੇ ਵਿੱਚ ਆਹ ਲਓ ਜੀ ਯਰ ਬਾਜੀ ਸੈਨਾ ਏਅਰ ਫੋਰਸ ਨੂੰ ਜਿਨ੍ਹਾਂ ਨੇ ਇਹ ਜਿਹੜਾ ਕਾਰਜ ਕੀਤਾ ਸਭ ਸ਼ਾਬਾਸ਼ ਬਹੁਤ ਹੋਰੀ ਹੈ ਜੀ ਧਰਮਾੜ ਆਰਮੀ ਦਾ ਡਿਪੈਂਸਸਮ ਦਾ ਥੈਂਕ ਯੂ ਡੇਰਾ ਬਪਾ ਨਾਮ ਅਜੀ ਸਰ ਕੀ ਕਹਿਣਾ ਚਾਹੋਗੇ ਵਟ ਅਬਾਊਟ ਜਸ ਸੇ ਬਾਊਟ ਥਿਸ ਵਾਟ ਸ਼ੁਡ ਆਈ ਸੇ This action is too much good or no? Yeah, very good, okay. Very nice, okay. okay. Wonderful. First time in my life I have seen this. Okay. Yeah. You see it in first time? Yeah, in Browns my life very first close time. From very close, okay. Saw okay. so, before also but very close, okay. There are number of patients are going for that work. Yes, yes. Yeah. Yeah. Okay, so continuously flood situations are occurring in our city or nearby or almost more than uh, ਹੰਡਰਡਸ ਵਿਲ ਅਰ தி ਅੰਡਰ 1/4 ਆਫ ਫਲੱਡ ਸੋ lettes see dose persons comes out from that quarter area ਔਰ ਡੇਫੀਨੇਟਲੀ ਇਹ ਲੋਕਾਂ ਨੇ ਕਦੀ ਜਹਾ ਇਧਰ ਕੁਲਾਈ ਸਵਿਚ ਹਾਂ ਐਕਸਪੀਰੀਅੰਸ ਨਹੀਂ ਸੀ ਲੈਣਾ ਜਦੋਂ ਸਿਚੁਏਸ਼ਨ ਤੇ ਥੋੜੀ ਜੀ ਮਾੜੀ ਏ ਪਰ